ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਖੜੇ ਆ ਬਾਬਾ ਸਖੀ ਸੁਲਤਾਨ ਲਾਲਾਂ ਵਾਲੇ ਪੀਰ, ਮੁਹੱਲਾ ਕਾਲੀਆਂ। ਥੋੜਾ ਚਿਰ ਪਹਿਲਾਂ ਜਿਹੜਾ ਇੱਥੋਂ ਮੋਟਰਸਾਈਕਲ ਚੋਰੀ ਹੋਇਆ, ਕਰੀਬ ਸਮਾਂ ਸੀਗਾ 3 ਤੋਂ 4 ਵਜੇ ਦੇ ਵਿੱਚ ਵਿੱਚ, ਕਿਉਂਕਿ ਇਹ ਵਿਅਕਤੀ ਆ ਇੱਥੇ ਕਿਸੇ ਦੇ ਘਰੇ ਕੰਮ ਕਰਨ ਆਇਆ ਸੀ ਔਰ ਮੋਟਰਸਾਈਕਲ ਜਿਹੜਾ ਚੋਰੀ ਕਰਕੇ ਇੱਥੋਂ ਚੋਰ ਫਰਾਰ ਹੋ ਗਏ। ਗੱਲ ਕਰੀਏ ਤਾਂ ਆਓ ਇਹਨਾਂ ਨਾਲ ਜਾਣਦੇ ਪਹਿਲਾਂ ਪੂਰੀ ਜਾਣਕਾਰੀ। ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਤਜਿੰਦਰਪਾਲ ਸਿੰਘ।
ਕੀ ਗੱਲ ਹੋਈ?
ਮੈਂ ਇੱਥੇ ਕਸਟਮਰ ਦੇ ਘਰ ਆਇਆ ਸੀਗਾ ਫਰਿੱਜ ਰਿਪੇਅਰ ਕਰਨ, ਤੇ ਮੋਟਰਸਾਈਕਲ ਕਸਟਮਰ ਘਰ ਦੇ ਬਾਹਰ ਹੀ ਖੜਾ ਸੀਗਾ। ਜਦ ਮੈਂ ਕੰਮ ਕਰਕੇ ਬਾਹਰ ਆਇਆ ਤੇ ਮੇਰਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀਗਾ।
ਕਿਹੜਾ ਮਹੱਲਾ ਆਪਣਾ, ਕਿੱਥੇ ਦੁਕਾਨ ਆਪਣੀ?
ਮੇਰਾ ਬੱਸ ਸਟੈਂਡ ਦੇ ਕੋਲ ਆ, ਗੁਰਦੁਆਰਾ ਸਿੰਘ ਸਭਾ ਰੋਡ ਦੇ ਉੱਤੇ ਏਸੀ ਫਰਿੱਜ ਰਿਪੇਅਰ ਦੀ ਦੁਕਾਨ ਹੈ ਜੀ।
ਅੱਛਾ।
ਹਾਂਜੀ।
ਤੇ ਕੀ ਮੋਟਰਸਾਈਕਲ ਕਿਹੜਾ ਸੀਗਾ?
ਮੇਰਾ ਪਲੈਟੀਨਾ ਸੀਗਾ, ਬਲੈਕ ਕਲਰ ਦਾ, 2014 ਮਾਡਲ। ਨੰਬਰ ਉਹਦਾ ਸੀਗਾ PB08CR 1437।
ਅੱਛਾ।
ਹਾਂਜੀ।
ਇਹਦੀ ਸ਼ਿਕਾਇਤ ਜਿਹੜੀ ਪੁਲਿਸ ਨੂੰ ਤੁਸੀਂ ਦਿੱਤੀ ਸੀਗੀ?
ਹਾਂਜੀ, ਮੈਂ 112 ਉੱਪਰ ਸ਼ਿਕਾਇਤ ਦਿੱਤੀ ਸੀਗੀ। ਉਸ ਤੋਂ ਬਾਅਦ ਮੈਨੂੰ ਪੁਲਿਸ ਸਟੇਸ਼ਨ ਤੋਂ ਵੀ ਫੋਨ ਆਇਆ ਸੀਗਾ ਕਿ ਤੁਸੀਂ ਆ ਕੇ ਇੱਥੇ ਲਿਖਤੀ ਰਿਪੋਰਟ ਦਰਜ ਕਰਾ ਕੇ ਜਾਓ।
112 ਦੀ ਟੀਮ ਇੱਥੇ ਨਹੀਂ ਆਈ ਕੋਈ ਵੀ?
ਨਹੀਂ ਜੀ, ਕੋਈ ਨਹੀਂ ਆਇਆ।
ਇੱਥੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਉਹਨੂੰ ਸ਼ਿਕਾਇਤ ਕੀਤੀ ਨੂੰ?
ਉਹਨੂੰ ਹੁਣ ਕੱਲ ਦੀ ਕੀਤੀ ਹੋਈ ਹੈ 4:20 ਮਿੰਟ ਦੀ।
ਅੱਛਾ।
ਤੇ ਉਸ ਤੋਂ ਬਾਅਦ ਕੋਈ ਨਹੀਂ ਆਇਆ ਹੈਗਾ ਮੇਰੇ ਕੋਲ।
ਅੱਛਾ।
ਹਾਂਜੀ, ਨਾ ਕੋਈ ਮੌਕਾ ਦੇਖਣ ਆਇਆ, ਨਾ ਕੋਈ।
ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਹੋਵੇ?
ਫੁਟੇਜ ਕਿੱਥੋਂ ਮੁਹੱਲੇ ਵਿੱਚੋਂ ਕਢਵਾਈ ਆ, ਉਹਦੇ ਵਿੱਚ ਬੰਦੇ ਆ ਰਹੇ ਆ।
ਉਹ ਦੋ ਲੈ ਕੇ ਜਾਂਦੇ?
ਹਾਂਜੀ, ਦੋ ਲੈ ਕੇ ਜਾ ਰਹੇ ਆ, ਉਹ ਆ ਰਹੀ ਹੈ ਉਹਨਾਂ ਦੀ ਫੋਟੋ।
ਤੇ ਕੀ ਮੰਗ ਕਰਦੇ ਹੁਣ ਤੁਸੀਂ?
ਮੰਗ ਇਹੀ ਪ੍ਰਸ਼ਾਸਨ ਤੋਂ ਆ ਕਿ ਮੇਰਾ ਮੋਟਰਸਾਈਕਲ ਬਰਾਮਦ ਕਰਕੇ ਦਿੱਤਾ ਜਾਵੇ ਤੇ ਜਿਹੜੇ ਚੋਰ ਆ ਇਹਨਾਂ ਨੂੰ ਫੜਿਆ ਜਾਵੇ।
ਅੱਛਾ, ਜਿਹੜੀ ਚੋਰੀ ਆ ਇਹ ਮਤਲਬ ਕਿ ਕਿਸ ਕੁ ਵੇਲੇ, ਕੱਲ ਦਾ ਟਾਈਮ ਸੀਗਾ ਇਹ?
ਕੱਲ 4:20 ਮਿੰਟ ਤੇ ਹੋਈ ਹੈ ਜੀ।
ਅੱਛਾ।
ਹਾਂਜੀ।
ਤੇ ਤੁਸੀਂ ਮਤਲਬ ਕਿ ਇੱਥੇ ਫਰਿੱਜ ਠੀਕ ਕਰਨ ਆਏ ਸੀ ਕਿਸੇ ਕਸਟਮਰ ਦੇ ਘਰੇ?
ਹਾਂਜੀ, ਫਰਿੱਜ ਰਿਪੇਅਰ ਕਰਨ ਆਇਆ ਸੀਗਾ ਮੈਂ।
ਅੱਛਾ।
ਹਾਂਜੀ, ਉਦੋਂ ਲੈ ਗਏ ਉਹ ਮੋਟਰਸਾਈਕਲ।
ਤੇ ਪੁਲਿਸ ਦੀ ਕਾਰਗੁਜ਼ਾਰੀ ਕਿੱਦਾਂ ਦੀ ਰਹੀ ਹੈ ਕਿ ਤੁਹਾਡੇ ਕੋਲ 112 ਤੇ ਕਾਲ ਕੀਤੀ, ਕੋਈ ਟੀਮ ਨਹੀਂ ਆਈ?
ਨਹੀਂ ਜੀ, ਕੋਈ ਟੀਮ ਨਹੀਂ ਆਈ, ਕੋਈ ਰਿਸਪੌਂਸ ਕੋਈ ਵਧੀਆ ਨਹੀਂ ਆਇਆ ਉਹਨਾਂ ਦੇ ਪੁਲਿਸ ਵਾਲਿਆਂ ਦਾ।
ਤੇ ਫਿਰ ਤੁਸੀਂ ਥਾਣੇ ਜਾ ਕੇ ਆਏ?
ਹਾਂ, ਥਾਣੇ ਵੀ ਜਾ ਕੇ ਆਇਆ ਮੈਂ, ਰਿਪੋਰਟ ਦਿੱਤੀ, ਪਰ ਉਹਨਾਂ ਨੇ ਕੋਈ ਉੱਤੇ ਡੇਟ ਵਗੈਰਾ ਤੇ ਕੁਝ ਨਹੀਂ ਪਾਈ ਹੈ।
ਨਹੀਂ, ਕੋਈ ਜਿੱਦਾਂ ਉਹਦਾ ਕਾਪੀ ਨੰਬਰ ਪਾਉਂਦੇ ਆ, ਜਿਹੜਾ ਡਾਇਰੀ ਨੰਬਰ ਪਾਉਂਦੇ ਆ।
ਹਾਂ, ਨਹੀਂ, ਕੁਝ ਨਹੀਂ।
ਤੇ ਕੋਈ ਪੁਲਿਸ ਦੇ ਨਾਲ ਕਿਸੇ ਨੇ ਤਾਂ, ਕਿਉਂਕਿ ਸੀਸੀਟੀਵੀ ਕੈਮਰੇ ਦੀ ਫੁਟੇਜ ਤਾਂ ਕਿਸੇ ਨੂੰ ਮਿਲਦੀ ਨਹੀਂ ਗੀ ਵੈਸੇ ਵੀ, ਅਗਰ ਪੁਲਿਸ ਮੁਲਾਜ਼ਮ ਨਾਲ ਜਾਣ ਤਾਂ ਸ਼ਾਇਦ ਮਿਲ ਜਾਂਦੀ ਆ। ਤੇ ਇਹ ਤਾਂ ਤੁਸੀਂ ਆਪਣੀ ਕੋਸ਼ਿਸ਼ ਕੀਤੀ ਕਿ ਕਿਸੇ ਯਾਰ ਦੋਸਤ ਦੇ ਘਰੋਂ ਕਰੋ?
ਹਾਂਜੀ, ਹਾਂਜੀ, ਉਹਨਾਂ ਕੋਲ ਮੈਂ ਰਿਕੁਐਸਟ ਕਰਕੇ ਉਹਨਾਂ ਕੋਲ ਲਈ ਆ ਸੀਸੀਟੀਵੀ, ਇੱਕ ਘਰ ਚੋਂ ਮਿਲੀ, ਬਾਕੀਆਂ ਨੇ ਤੇ ਨਾ ਕਰ ਦਿੱਤੀ ਸੀ ਕਿ ਸਾਡੀ ਰਿਕਾਰਡਿੰਗ ਨਹੀਂ ਹੈਗੀ ਜਾਂ ਕਿੱਦਾਂ ਹੈ।
ਅੱਛਾ, ਕਿਉਂਕਿ ਆਹ ਦੇਖੋ ਮੇਰੇ ਪਿੱਛੇ ਵੀ ਇੱਥੇ ਜਿਹੜੀ ਜਗ੍ਹਾ ਆ, ਇੱਥੇ ਵੀ ਕੈਮਰੇ ਲੱਗੇ ਆ, ਪਰ ਇਹ ਕਹਿੰਦੇ ਉਹ ਜਿਹੜਾ ਇੱਥੇ ਦਾ ਦੇਖ ਰੇਖ ਕਰਦਾ ਸੇਵਾਦਾਰ ਆ, ਉਹ ਚੱਲਦਾ ਪਿਆ, ਇਹ ਇਸ ਕੈਮਰਿਆਂ ਦੀ ਰਿਕਾਰਡਿੰਗ ਨਹੀਂ ਹੁੰਦੀ। ਉਹ ਕੁਝ ਫਾਲਟ ਪੈਣ ਕਰਕੇ ਕਹਿ ਸਕਦੇ ਆ ਜਾਂ ਉਹਨਾਂ ਦੀ ਸਾਨੂੰ ਨਹੀਂ ਇਸ ਬਾਰੇ ਨੌਲੇਜ, ਪਰ ਇਹ ਇੱਥੇ ਵੀ ਕੈਮਰੇ ਲੱਗੇ ਆ, ਜੇ ਇਹੀ ਕੈਮਰੇ ਚੱਲਦੇ ਹੁੰਦੇ ਜਾਂ ਅਗਲੇ ਵੀ ਹੁੰਦੇ ਤੇ ਚੋਰ ਮੇਰੇ ਹਿਸਾਬ ਨਾਲ ਫੜੇ ਜਾ ਸਕਦੇ। ਜੇ ਪੁਲਿਸ ਵੀ ਕਾਰਵਾਈ ਕਰਦੀ ਤਾਂ ਮੌਕੇ ਤੇ ਆ ਕੇ ਜਿਹੜੇ ਇੱਥੇ ਦੇ ਜਿਹੜੀਆਂ ਸੀਸੀਟੀਵੀ ਕੈਮਰੇ ਫਰੋਲਦੇ ਜਾਂ ਉੱਥੇ ਦੀਆਂ ਆਲੇ ਦੁਆਲੇ ਦੇ ਜਿਹੜੇ ਲੋਕ। ਨਕੋਦਰ ਦੇ ਵਿੱਚ ਜਿਹੜੀਆਂ ਵਾਰਦਾਤਾਂ ਦਾ ਲਗਾਤਾਰ ਵੱਧ ਜਾਣਾ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾਂਦਾ। ਨਕੋਦਰੀਏ ਜਿਹੜੇ ਵਾਸੀ ਇੱਥੇ ਦੇ, ਇਹ ਵੀ ਪਰੇਸ਼ਾਨ ਨੇ। ਤਾਂ ਤੁਸੀਂ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਮੈਂ ਇਹ ਕਰ ਰਿਹਾ ਕਿ ਮੇਰਾ ਮੋਟਰਸਾਈਕਲ ਬਰਾਮਦ ਕਰਕੇ ਦਿੱਤਾ ਜਾਵੇ ਤੇ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਤੇ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ?
ਨਹੀਂ, ਕੋਈ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ।
ਇਹ ਆ ਜੀ ਤਜਿੰਦਰ ਭਾਈ, ਜਿਹੜੇ ਫਰਿੱਜਾਂ ਦਾ ਕੰਮ ਕਰਦੇ, ਇੱਥੇ ਕਸਟਮਰ ਦੇ ਘਰੇ ਕਿਸੇ ਦੇ ਫਰਿੱਜ ਠੀਕ ਕਰਨ ਆਏ ਸੀ ਮੁਹੱਲਾ ਕਾਲੀਆਂ ਵਿਖੇ, ਜਿਨ੍ਹਾਂ ਦੀ ਦੁਕਾਨ ਹੈ ਕਿ ਸਿੰਘ ਸਭਾ ਗੁਰਦੁਆਰੇ ਦੇ ਕੋਲ ਆ। ਔਰ ਉਹਨਾਂ ਦੀ ਮੰਗ ਆ ਕਿ ਮੇਰਾ ਜਿਹੜਾ ਮੋਟਰਸਾਈਕਲ ਹੈ, ਚੋਰਾਂ ਨੂੰ ਉਹਨੂੰ ਲੱਭ ਕੇ ਉਹਨਾਂ ਦਾ ਤਾਂ ਮੇਰੀ ਜਿਹੜੀ ਨੁਕਸਾਨ ਹੋਇਆ ਜਿਹੜੀ ਉਹਦੀ ਭਰਪਾਈ ਕੀਤੀ ਜਾਵੇ ਔਰ ਚੋਰਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।